ਦਿਲ ਫੜ ਗਿਆ। ਘੜੀ ਤਾਂ ਵੀ ਕਰਨੀ ਹੈ। ਉਹ ਮੰਮੀ ਦਾ ਫੋਨ ਆਉਣ ਡਿਆ ਸੀ, ਪਤਾ ਨੀ ਲੱਗਾ। ਕੁਛ ਨੀ ਕੀ ਕਹਿੰਦੇ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ, ਕੀ ਹਾਲ ਜੇ? ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਹਾਂਜੀ, ਆਹੋ, ਕੱਲ ਕੋਈ ਨਹੀਂ, ਆ ਜਾਂਗੇ, ਕਰ ਲੈਣੀ ਮੈਂ ਮੰਮੀ ਨਾਲ ਗੱਲ। ਅੱਛਾ, ਵੀਰ ਹੋਣਾ ਵੀ ਜਾਣਾ? ਠੀਕ ਹੈ, ਕੋਈ ਨਹੀਂ, ਮੈਂ ਸਲਾਹ ਕਰਕੇ ਤੁਹਾਨੂੰ ਦੱਸ ਦਿੰਨੀ ਆ, ਆ ਜਾਂਗੇ ਅਸੀਂ ਵੀ। ਠੀਕ ਹੈ, ਠੀਕ ਹੈ। ਹਾਂਜੀ, ਮੈਂ ਕਰਦੀ ਤੁਹਾਨੂੰ ਫੋਨ, ਪੁੱਛ ਕੇ ਕਰਦੀ। ਓਕੇ। ਮੰਮੀ ਕਹਿੰਦਾ Rakhdi ਬੰਨਣ ਆ ਜਾਓ, ਮੁੜ ਕੇ ਵੀਰ ਹੋਣਾ ਵੀ ਜਾਣਾ ਵਾ। ਮੰਮੀ ਨੂੰ ਪੁੱਛਦੀ ਆ ਕੀ ਆਂਦੇ ਮੰਮੀ, ਕੱਲ ਚੱਲ।
ਹੋਰ ਠੀਕ ਠਾਕ, ਵਧੀਆ ਵਾ? ਹੋਰ ਸਾਰਾ ਪਰਿਵਾਰ ਠੀਕ ਆ? ਚੱਲ ਵਧੀਆ ਵਾ, ਠੀਕ ਹੈ, ਫਿਰ ਬਾਅਦ ਚ ਕਰਾਂਗੇ ਗੱਲ ਹੁਣ। ਠੀਕ ਹੈ, ਠੀਕ ਹੈ, ਵਧੀਆ, ਓਕੇ।
ਕਿਹਦਾ ਫੋਨ ਹੈ ਮੰਮੀ?
ਅਮਨ ਦਾ ਹੀ।
ਅੱਛਾ, ਕੀ ਕਹਿੰਦੇ?
ਕਹਿੰਦੀ ਆਉਣਾ ਅਸੀਂ, ਮੈਂ ਕਿਹਾ ਜਦੋਂ ਮਰਜ਼ੀ ਆ ਜਾਇਓ।
ਅੱਛਾ, ਉਹ ਨਾ ਮੇਰੀ ਮੰਮੀ ਦਾ ਫੋਨ ਆਉਣ ਡਿਆ ਸੀ ਤੇ ਉਹ ਵੀ ਕਹਿਣ ਡਿਆ ਸੀ ਕਿ ਕੱਲ ਆ ਜਾਓ Rakhdi ਬੰਨਣ ਤੁਸੀਂ।
ਹੂੰ।
ਤੇ ਮੈਂ ਕਿਹਾ ਕੱਲ ਚੱਲੀਏ ਫਿਰ, ਮੁੜ ਕੇ ਵੀਰ ਹੋਣਾ ਵੀ ਜਾਣਾ ਵਾ।
ਨਹੀਂ, ਨਹੀਂ ਜਾਣਾ ਕੱਲ ਨੂੰ, ਕੱਲ ਨੂੰ ਉਹਨਾਂ ਨੇ ਆਉਣਾ ਕੁੜੀਆਂ ਨੇ।
ਤੁਸੀਂ ਹੁਣੇ ਕਹਿਣ ਡਏ ਕਿ ਉਹ ਕਹਿੰਦੇ ਜਦੋਂ ਮਰਜ਼ੀ ਆ ਜਾਣਗੇ,
ਨਹੀਂ, ਉਹ ਕਹਿੰਦੀ ਕੱਲ ਨੂੰ ਆਉਣਾ ਹੈ ਤੇ ਮੈਂ ਕਿਹਾ ਜਦੋਂ ਮਰਜ਼ੀ ਆ ਜਾਇਓ ਕੱਲ ਨੂੰ, ਕੱਲ ਜਿਹੜੇ ਟਾਈਮ ਮਰਜ਼ੀ ਆ ਜਾਇਓ।
ਤੇ ਫਿਰ ਮੈਂ ਕਦੋਂ ਜਾਊਂਗੀ?
ਤੂੰ ਬਾਅਦ ਚ ਚੱਲ ਜੀ, ਅਜੇ ਮਹੀਨਾ ਪਿਆ ਰੱਖੜੀਆਂ, ਸਾਰਾ ਰੱਖੜੀਆਂ ਦਾ ਹੀ ਆ ਮਹੀਨਾ।
ਫਿਰ ਦੀਦੀ ਉਹਨਾਂ ਨੂੰ ਕਹਿ ਦੋ ਕਿ ਸਾਰਾ ਮਹੀਨਾ ਰੱਖੜੀਆਂ ਦਾ, ਜਦੋਂ ਮਰਜ਼ੀ ਆ ਜਿਓ।
ਕਿਉਂ ਉਹ ਬਾਅਦ ਚ ਆਉਣ, ਉਹਨਾਂ ਦੇ ਆਉਣਾ ਕੱਲ ਨੂੰ, ਉਹਨਾਂ ਨੂੰ ਫੋਨ ਪਹਿਲੋਂ ਕੀਤਾ ਵੀ ਆਉਣਾ ਅਸੀਂ।
ਤੇ ਤੁਸੀਂ ਕਹਿਣ ਡਏ ਕਿ ਉਹਨਾਂ ਨੇ ਆਉਣਾ ਆਉਣਾ ਵਾ ਤੇ ਤੂੰ ਜਦੋਂ ਮਰਜ਼ੀ ਚੱਲ ਜੀ, ਇਹ ਕੀ ਗੱਲ ਹੋਈ?
ਆਹੋ, ਤੇ ਉਹ ਆਉਣ ਡਈਆਂ, ਉਹਨਾਂ ਨੇ ਸਲਾਹ ਕੀਤੀ ਹੁਣ ਕੱਲ ਨੂੰ ਤਿੰਨਾਂ ਜਣੀਆਂ ਇਕੱਠੀਆਂ ਨੇ ਆਉਣਾ। ਉਹ ਕਹਿਣ ਡਈਆਂ
ਹਾਂ, ਤੇ ਮੇਰੀਆਂ ਭੈਣਾਂ ਵੀ ਇਕੱਠੀਆਂ ਨੇ ਹੁਣ, ਉਹਨਾਂ ਤਿੰਨਾਂ ਇਕੱਠੀਆਂ ਹੋਣਾ ਉੱਥੇ।
ਤੇ ਤੂੰ ਪਹਿਲੋਂ ਦੱਸਣਾ ਸੀ ਨਾ, ਪਹਿਲੋਂ ਕਿਉਂ ਨੀ ਦੱਸਿਆ? ਤੂੰ ਬਾਅਦ ਚ ਮੈਨੂੰ ਦੱਸਣ ਦੇ ਜਦੋਂ ਮੈਂ ਉਹਨਾਂ ਨੂੰ ਹਾਂ ਕਰ ਦਿੱਤੀ।
ਤੇ ਦੱਸ, ਉਹਨਾਂ ਦਾ ਜੀ ਕਰਦਾ ਵਾ ਆਪਣੇ ਭਰਾ ਨੂੰ Rakhdi ਬੰਨਣ ਨੂੰ, ਤੇ ਮੇਰਾ ਵੀ ਤੇ ਜੀ ਕਰਦਾ ਹੀ ਆ।
ਤੇ ਚੱਲ ਜੀ ਤੂੰ ਵੀ ਬੰਨ ਆਈ, ਉਹਨਾਂ ਨੂੰ ਬੰਨ ਕੇ ਚੱਲ ਜਾਂਦੇ, ਬਾਅਦ ਚ ਤੂੰ ਚੱਲ ਜੀ। ਜਾਣਾ ਇਹਨੇ Rakhdi ਬੰਨਣ, ਪਹਿਲਾਂ ਇਹਨੂੰ ਪਤਾ ਨਹੀਂ, ਹੁਣ ਆਣ ਕੇ ਕਹਿਣ ਡਏ, ਉਹਨਾਂ ਨੇ ਆਉਣਾ, ਹੁਣ ਕਿੱਡੀ ਛੇਤੀ ਆਈ ਵੀ ਮੈਂ Rakhdi ਬੰਨਣ ਜਾਣਾ। ਪਤਾ ਲੱਗ ਗਿਆ ਨਾ ਵੀ ਫੋਨ ਆਉਣ ਡਿਆ ਉਹਨਾਂ ਦਾ। ਆਈ ਵੱਡੀ ਸਿਆਣੀ, ਕਹਿੰਦੀ ਮੈਂ Rakhdi ਬੰਨਣ ਜਾਣਾ। ਪਹਿਲਾਂ ਨੀ ਇਹਨੂੰ ਚੇਤਾ, ਜਦੋਂ ਉਹਨਾਂ ਦਾ ਫੋਨ ਆ ਗਿਆ ਉਦੋਂ ਕਿੱਡੀ ਛੇਤੀ ਆਈ ਮੇਰੇ ਕੋਲ ਵੀ ਮੈਂ Rakhdi ਬੰਨਣ ਮੈਂ ਵੀ ਜਾਣਾ। ਘਲਾਉਣੀ ਇਹਨੂੰ ਹੁਣ ਮੈਂ Rakhdi ਬੰਨਣ, ਹੁਣ ਬਾਅਦ ਚ ਚੱਲ ਘਲਾਉਂਗੇ ਇਹਨੂੰ।
ਮੈਂ ਕਰਦੀ ਨਾ ਕੁੜੀਆਂ ਨੂੰ ਫੋਨ, ਜਿਹੜਾ ਤੁਸੀਂ ਕੱਲ ਨੂੰ ਕੀ ਕਰਨ ਆਉਣਾ, ਅੱਜ ਹੀ ਆਓ, ਹੁਣੇ ਸ਼ਾਮਾਂ ਤੱਕ ਤੁਸੀਂ ਆਓ, ਰਾਤ ਰਵੋ ਨਾਲੇ ਤੇ ਨਾਲੇ ਰੱਖੜੀ ਬੰਨ੍ਹ ਜਿਓ ਤੇ ਨਾਲੇ ਰਵੋ। ਇਹਦਾ ਕੀ ਪਤਾ ਲੈ ਕੇ ਉਹਨੂੰ ਤੁਰ ਪਵੇ, ਆਖੇ ਚੱਲ ਆਪਾਂ ਚੱਲ ਜਾਂਦੇ, ਉਹਨਾਂ ਸਵੇਰੇ ਹੀ ਆਉਣਾ ਵਾ।
ਮੰਮੀ ਨੂੰ ਫੋਨ ਕਰਕੇ ਕਹਿ ਹੀ ਦਵਾਂ, ਮੰਮੀ ਜੀ ਅੱਜ ਨਹੀਂ ਆਇਆ ਜਾਣਾ, ਸਾਡੇ ਘਰੇ ਵੀ ਪ੍ਰਾਹੁਣੇ ਆਉਣੇ ਆ। ਹੈਲੋ, ਹਾਂਜੀ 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 ਮੰਮੀ, ਉਹ ਮੈਂ ਤੁਹਾਨੂੰ ਫੋਨ ਕਰਨਾ ਸੀ ਕਿਉਂਕਿ ਕੱਲ ਨਹੀਂ ਆਇਆ ਜਾਣਾ ਸਾਡੇ ਕੋਲ। ਨਹੀਂ, ਕੱਲ ਘਰੇ ਆਉਣਾ, ਮੇਰੀ ਨਨਾਣਾ ਵੀ ਆਉਣਾ ਵਾ। ਉਹ ਕਹਿਣ ਡਈ ਕੱਲ ਆਉਣਾ ਤੇ ਮੰਮੀ ਕਹਿੰਦੇ ਤੁਸੀਂ ਬਾਅਦ ਚ ਚੱਲ ਜਿਓ ਫਿਰ। ਹਾਂਜੀ ਹਾਂਜੀ, ਕੋਈ ਨਹੀਂ, ਬਾਅਦ ਚ ਵੇਖ ਲਾਂਗੇ। ਠੀਕ ਹੈ ਠੀਕ ਹੈ, ਕੋਈ ਨਹੀਂ, ਮੈਂ ਦੱਸ ਦੂੰਗੀ ਜਿੱਦਣ ਆਉਣਾ ਹੋਊਗਾ ਤੁਹਾਨੂੰ।
ਮੇਰੀ ਗੱਲ ਸੁਣ ਲੈ,
ਠੀਕ ਹੈ।
ਫੋਨ ਬੰਦ ਕਰ ਇੱਕ ਮਿੰਟ।
ਹਾਂਜੀ,
ਸਬਜ਼ੀ ਸੁਬਜ਼ੀ ਬਣਾ ਲਾ, ਕੁੜੀਆਂ ਨੇ ਅੱਜ ਹੀ ਆਉਣਾ।
ਤੁਸੀਂ ਹੁਣ ਕਹਿਣ ਡਏ ਸੀ ਵੀ ਉਹਨਾਂ ਸਵੇਰੇ ਆਉਣਾ ਆ,
ਨਹੀਂ, ਉਹਨਾਂ ਨੂੰ ਮੈਂ ਕਿਹਾ ਆਜੋ ਰਾਤ ਰਿਓ, ਉਹਨਾਂ ਰਾਤ ਰਹਿਣਾ।
ਸ਼ਾਮਾਂ ਨੂੰ ਹੁਣ?
ਆਹੋ, ਸ਼ਾਮੀ ਆਉਣਾ ਉਹਨਾਂ, ਰਾਤ ਰਹਿਣਾ, ਸਬਜ਼ੀ ਸੁਬਜ਼ੀ ਬਣਾ ਲਾ।
ਅੱਛਾ, ਦੱਸ ਦਿਓ ਫਿਰ ਕੀ ਬਣਾਉ, ਦਾਲ ਬਣਾ ਲੈਂਦੇ ਹਾਂ।
ਤੇ ਬਣਾ ਲਾ ਜੋ ਤੇਰਾ ਜੀ ਕਰਦਾ ਕਿ ਸਬਜ਼ੀ ਸੁਬਜ਼ੀ ਮੰਗਾ ਕੇ ਦਾਲ ਕੀ ਕਰਨ ਬਣਾਉਣੀ, ਦਾਲ ਲੋਕੀ ਆਪਣੇ ਘਰ ਨਹੀਂ ਖਾਂਦੇ।
ਫਿਰ ਹੋਰ ਕੀ ਦੱਸ ਦਿਓ ਬਣਾਉਣਾ?
ਹੋਰ ਬਣਾ ਕੋ ਪਨੀਰ ਬਣਾ ਲਾ, ਕੋ ਖੁੰਬਾ ਬਣਾ ਲਾ, ਕੋ ਹੋਰ ਸਬਜ਼ੀ ਬਣਾ ਲਾ, ਕੋ ਵਧੀਆ ਜਿਹੀਆਂ ਸਬਜ਼ੀਆਂ ਬਣਾ। ਤੂੰ ਦਾਲ ਬਣਾ ਲਾ, ਦਾਲ ਉਹ ਆਖਣਗੇ ਸਾਡੇ ਅੱਗੇ ਦਾਲ ਧਰ ਦਿੱਤੀ।
ਨਹੀਂ, ਦਾਲ ਬਣਾ ਲਾਂਗੇ, ਨਾਲ ਇੱਕ ਹੋਰ ਸਬਜ਼ੀ ਮਿਕਸ ਬਣਾ ਲਾਂਗੇ।
ਜਦੋਂ ਤੇਰਾ ਪੇਕੇ ਹੁੰਦਾ ਤਾਂ ਆਪੇ ਬਣਾ ਲੈਣੀ ਨਾ ਜੋ ਵਧੀਆ ਵਧੀਆ ਚੀਜ਼ਾਂ, ਉਸ ਤਰ੍ਹਾਂ ਬਣਾ ਲਾ। ਉਦੋਂ ਤਾਂ ਨਹੀਂ ਮੈਂ ਪਨੀਰ ਬਣਾਉਣਾ, ਆਹ ਚੀਜ਼ ਬਣਾਉਣੀ, ਮਟਰ ਬਣਾਉਣੇ, ਫਲਾਣੀ ਚੀਜ਼ ਬਣਾਉਣੀ, ਮਟਰ ਪਾਉਣੇ ਚੌਲਾਂ ਦੇ ਵਿੱਚ। ਤੇ ਹੁਣ ਨੀ ਤੈਨੂੰ ਪਤਾ ਲੱਗਦਾ ਕੀ ਬਣਾਉਣਾ ਤੇ ਕੀ ਨਹੀਂ ਬਣਾਉਣਾ।
ਚਲ ਕੋਈ ਨਹੀਂ, ਮਟਰ ਪਨੀਰ ਹੀ ਬਣਾ ਲੂੰਗੀ।
ਸਤਿ ਸ਼੍ਰੀ ਅਕਾਲ। ਆ ਗਈਆਂ ਵਾ ਕੁੜੀਆਂ?
ਹਾਂਜੀ।
ਧੀਆਂ ਮੇਰੀਆਂ ਆ ਗਈਆਂ। ਹਾਂ, ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਨੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਲਓ ਪੁੱਤ।
ਹੋਰ ਕੀ ਹਾਲ, ਠੀਕ ਆ?
ਸਤਿ ਸ਼੍ਰੀ ਅਕਾਲ ਬਾਬਾ।
ਠੀਕ ਆ। ਸਤਿ ਸ਼੍ਰੀ ਅਕਾਲ। ਹੋਰ ਸਾਰੇ ਪਰਿਵਾਰ ਠੀਕ ਠਾਕ?
ਹਾਂ, ਯਾ।
ਹਾਂਜੀ, ਵਧੀਆ, ਠੀਕ ਠਾਕ।
ਪ੍ਰਾਹੁਣੇ ਨਹੀਂ ਆਏ? ਕੱਲੀਆਂ ਆ ਗਈਆਂ ਜੇ?
ਉਹ ਡਿਊਟੀ ਗਏ।
ਉਹ ਆਂਦੇ ਸੀ ਤੂੰ ਚੱਲ ਜਾ ਤੇ ਮੈਂ ਸਿੱਧਾ ਉੱਥੇ ਆ ਜਾਊਂ ਸ਼ਾਮਾਂ ਨੂੰ।
ਤੇ ਤੇਰਾ ਪ੍ਰਾਹੁਣਾ ਆ ਜਾਊ ਸ਼ਾਮ ਨੂੰ?
ਡਿਊਟੀ ਗਏ। ਨਹੀਂ,
ਹਾਂ,
ਉਹਨਾਂ ਨੇ ਨਹੀਂ ਆਉਣਾ, ਡਿਊਟੀ ਤੇ ਗਏ।
ਲੈ, ਆਉਣਾ ਕਿਉਂ ਨਹੀਂ ਦੱਸ, ਦਿਨ ਦਿਹਾੜ ਮਸਾਂ ਆਉਂਦਾ ਵਾ।
ਭਾਬੀ ਕਿੱਥੇ ਹੈ?
ਭਾਬੀ ਇੱਥੇ ਕਿਤੇ ਹੋਣੀ ਵੀ, ਭਾਬੀ ਨੇ ਕਿੱਥੇ ਜਾਣਾ, ਇੱਥੇ ਕਿਤੇ ਵੜੀ ਨੇ ਰਸੋਈ ਸਾਈ ਚ। ਰਾਜ,
ਹਾਂਜੀ।
ਤੈਨੂੰ ਪਤਾ ਪ੍ਰਾਹੁਣੇ ਆਈਆਂ ਨੂੰ ਪਾਣੀ ਪੂਣੀ ਦੇਣਾ।
ਅੱਛਾ, ਸਤਿ ਸ਼੍ਰੀ ਅਕਾਲ।
ਹੁਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਨੂੰ ਪਤਾ ਨਹੀਂ ਲੱਗਾ, ਮੈਂ ਨਾ ਰਸੋਈ 'ਚ ਲੱਗੀ। ਸਤਿ ਸ਼੍ਰੀ ਅਕਾਲ।
ਤੈਨੂੰ ਕਾਹਨੂੰ ਪਤਾ ਲੱਗਦਾ, ਤੈਨੂੰ ਕੱਖ ਨੀ ਪਤਾ ਲੱਗਦਾ।
ਮੈਂ ਰਸੋਈ 'ਚ ਕੰਮ ਕਰਨੀ, ਪਤਾ ਨਹੀਂ ਲੱਗਾ ਮੈਨੂੰ।
ਧਿਆਨ ਤੇਰਾ ਕਿਸੇ ਪਾਸੇ ਹੋਰ ਹੁੰਦਾ ਵਾ, ਆਪਾਂ ਕੰਮ ਹੋਰ ਕਰਨ ਡਏ ਹੁੰਦੇ।
ਨਹੀਂ ਨਹੀਂ, ਮੈਂ ਲਿਆਉਣੀ ਪਾਣੀ, ਹੁਣ ਲਿਆਉਣੀ।
ਤੁਹਾਨੂੰ ਕੀ ਹੋਇਆ? ਤੁਸੀਂ ਕਿਉਂ ਭਾਬੀ ਨਾਲ ਗੁੱਸੇ 'ਚ ਬੋਲਣ ਡਏ?
ਭਾਬੀ ਆਈ ਇਸ ਤਰ੍ਹਾਂ ਦੀ ਬੋਲਣ ਵਾਲੀ ਹੋਈ ਆ, ਇਹਨੂੰ ਇਸ ਤਰ੍ਹਾਂ ਹੀ ਬੋਲਣਾ ਪੈਣਾ ਤੇ ਫਿਰ ਇਹਨੇ ਸੁੱਤਰ ਹੋਣਾ।
ਕੀ ਹੋ ਗਿਆ ਵਾ? ਕੋਈ ਗੱਲ ਹੋਈ ਆ?
ਕਿਉਂ ਮੰਮੀ, ਕੀ ਕਿਹਾ ਤੁਹਾਨੂੰ?
ਜਾਣਾ ਨਾ ਮੈਨੂੰ ਕੀ ਆ, ਕੱਲ ਤੁਹਾਡਾ ਫੋਨ ਜਦੋਂ ਆਇਆ ਸਵੇਰੇ ਸਵੇਰੇ ਜਦੋਂ ਤੁਹਾਡਾ ਫੋਨ ਆਇਆ ਤੇ ਕਹਿੰਦੀ ਮੈਂ ਜਾਣਾ ਪੇਕੇ ਰੱਖੜੀ ਬੰਨਣ। ਤੇ ਦੱਸ ਉਹਨਾਂ ਨੂੰ ਤੁਹਾਡਾ ਫੋਨ ਆਏਗਾ ਤਾਂ ਉਸੇ ਵੇਲੇ ਉਹਨੂੰ ਚੇਤਾ ਆ ਗਿਆ ਵੀ ਮੈਂ ਰੱਖੜੀ ਬੰਨਣ ਜਾਣਾ ਪਹਿਲਾਂ।
ਤੁਸੀਂ ਸਾਡੇ ਆਇਆਂ ਨਾਲ ਨਾ ਏਦਾਂ ਕਰਿਆ ਕਰੋ, ਉਹਨੇ ਕਹਿਣਾ ਇਹ ਭੜਕਾ ਦਿੰਦੀਆਂ।
ਉਹਨੂੰ ਪਤਾ ਵਾ।
ਏਦਾਂ ਦੀ ਨਹੀਂ ਹੈਗੀ ਭਾਬੀ, ਚੰਗੀ ਆ ਸਾਡੀ, ਐਵੇਂ ਨੀ ਲੜੀ ਜਾਈਦਾ ਹੁੰਦਾ।
ਚੰਗੀ ਆ ਭਾਬੀ, ਬੜੀ ਚੰਗੀ ਭਾਬੀ ਤੁਹਾਡੀ।
ਹੋਰ ਮੰਮੀ ਡੈਡੀ ਕਿੱਥੇ ਗਏ ਆ?
ਮੈਂ ਵੀ ਘਰੇ ਇੱਥੇ ਹੋਣਾ ਵੀ ਤੇ ਗਿਆ ਹੋਣਾ ਬਾਹਰ ਅੰਦਰ।
ਹਾਂ
ਮਾਮੇ ਜੀ ਸਾਹਿਬ ਕਿੱਥੇ ਆ?
ਸੈ ਪੁੱਤ ਖੇਡਣ ਦੇ ਹੋਣਾ ਵਾ ਅੰਦਰ, ਚੱਲ ਜਾ ਕਮਰੇ। ਹੁਣ ਭਾਜੀ ਨਹੀਂ ਆਏ, ਇਕੱਲੇ ਆਏ?
ਉਹ ਡਿਊਟੀ ਤੇ, ਉਹ ਕਹਿੰਦੇ ਸੀ ਤੂੰ ਚੱਲ ਜਾ ਤੇ ਮੈਂ ਸ਼ਾਮਾਂ ਨੂੰ ਸਿੱਧਾ ਉੱਥੇ ਆ ਜਾਊਂ।
ਅੱਛਾ ਦੀਦੀ, ਤੁਸੀਂ ਭਾਜੀ ਨੂੰ ਨੀ ਲਿਆਏ?
ਉਹ ਵੀ ਡਿਊਟੀ ਚਲ ਗਏ ਸਵੇਰੇ, ਫੋਨ ਆ ਗਿਆ ਟਾਈਮ ਤੇ, ਫਿਰ ਉਹ ਚਲੇ ਗਏ।
ਅੱਛਾ, ਚਲ ਸ਼ਾਮ ਨੂੰ ਆ ਜਾਣਗੇ।
ਨਹੀਂ, ਉਹ ਹੁਣ ਡਿਊਟੀ ਤੇ ਆ, ਫੇਰ ਆਉਣਗੇ।
ਠੀਕ ਆ।
ਬੈਠੀ ਆ, ਲੈ ਆ ਠੰਡਾ ਠੰਡਾ ਪਾ ਕੇ ਕੋਈ।
ਹਾਂਜੀ ਮੰਮੀ, ਚੱਲੀ ਮੈਂ ਆਪ ਪੁੱਛਣ ਡਈ ਹਾਲ ਚਾਲ, ਮੈਂ ਕਿਹਾ ਦੀ ਭਾਜੀ ਹੁਣੀ ਨਹੀਂ ਆਏ ਤੇ ਪੁੱਛਣ ਦੀਦੀ ਨੂੰ।
ਚੱਲ ਪੁੱਛ ਲਿਆ ਤੇ ਜਾ ਫਿਰ ਲਿਆ ਪਾ ਕੇ।
ਮੰਮੀ ਨੂੰ ਦੀਦੀ ਕੀ ਹੋਇਆ? ਮੰਮੀ ਭਾਬੀ ਬੜਾ ਕਿੱਦਾਂ ਬੋਲਣ ਡਏ ਨੇ।
ਕੀ ਪਤਾ ਇਹਨਾਂ 'ਚ ਕੀ ਗੱਲ ਹੋਈ ਹੈ।
ਰਾਜ ਲੈ ਆ ਚਾਹ ਕਿ ਮਾਂ ਤੇ ਰਹੀ।
ਬਸ ਮੰਮੀ ਆ ਬਣ ਚੱਲੀ ਮੈਂ ਹੁਣ, ਆਪੇ ਤੇ ਡਈ ਆ ਬਣਾਉਣਾ। ਮੈਂ ਕਿਹਾ ਮੈਂ ਪਕੌੜੇ ਬਣਾਉਣ ਡਈ ਤੇ ਲਾਗੇ ਮੈਂ ਚਾਹ ਧਰੀ, ਟਾਈਮ ਲੱਗ ਜਾਂਦਾ, ਲਿਆਉਣ ਡਈ ਆ, ਰੁਕ ਜਾਓ ਬਸ। ਆਵੇ ਪਾ ਲਈ ਕੱਪਾਂ 'ਚ।
ਇੰਨਾ ਟਾਈਮ ਤਾਂ ਪ੍ਰਾਹੁਣਾ ਉੱਠ ਕੇ ਚੱਲ ਜਾਂਦਾ।
ਆਵੇ ਆਵੇ ਆ ਗਈ ਬਸ। ਹੁਣ ਟਾਈਮ ਤੇ ਲੱਗ ਹੀ ਜਾਂਦਾ, ਤੁਹਾਨੂੰ ਪਤਾ ਪਕੌੜਿਆਂ ਦਾ ਗਿੱਲਾ ਪੀਣ ਹੁੰਦਾ। ਮੰਮੀ ਨੂੰ ਟਾਈਮ ਤੇ ਲੱਗਦਾ ਹੀ ਆ, ਹੁਣ ਕੱਲੀ ਨੇ ਬਣਾਉਣੀ, ਕੱਲੀ ਨੇ ਫੜਾਉਣੀ। ਆ ਮੈਂ ਪਾ ਦਿਓ ਪਲੇਟਾਂ, ਮੈਂ ਦੂਜਾ ਸਬਜ਼ੀ ਬਣਾਉਣਾ।
ਪਾ ਇਹਨਾਂ ਨੂੰ, ਪਾ ਕੇ ਤੇ ਫੜਾ।
ਮੈਂ ਤੇਰੇ ਸਾਹ ਜਾਣਾ, ਮੈਂ ਪਾਣੀ ਲੈ ਆਵਾਂ।
ਪਹਿਲਾਂ ਘੱਟ ਕਰਕੇ ਆਉਣਾ ਸੀ ਨਾ ਤੇਲ, ਇਹਨਾਂ ਨੂੰ ਪਤਾ ਪਾ ਘੱਟ ਕਰ ਜਾ।
ਚਲ ਠੀਕ ਹੈ, ਪਾ ਲਈ। ਚੱਲ ਸੌਸ ਤੇ ਹੁਣ ਆਪੇ ਪਾ ਹੀ ਲੈਣੀ ਮੈਂ।
ਚੱਲ ਜਾ ਬੰਦ ਕਰ ਲੈ ਗੈਸ, ਕਿਤੇ ਹੋਰ ਤੇਲ ਨੂੰ ਅੱਗ ਲੱਗ ਜਾਊਗੀ, ਮੈਂ ਪਾ ਦੂੰਗਾ ਆਪੇ। ਜਾ ਲਿਆ ਬਾਕੀ ਸਮਾਨ ਫੜ ਕੇ।
ਮੈਂ ਤੁਸੀਂ ਕਹਿਣ ਡਈ ਨਾ ਪਾ ਕੇ ਦੇ ਕੇ ਜਾ।
ਦੋ ਦੋ ਪਕੌੜੇ ਰੱਖਣ ਡਈ ਆਂ।
ਆਵੇ ਲਿਆਉਣੀ ਹੋਰ ਬਸ।
ਪਾ ਲੈਣੇ, ਪਤਾ ਨੀ ਵਿੱਚ ਲੂਣ ਵੀ ਹੈਗਾ ਕਿ ਨਹੀਂ।
ਮੰਮੀ, ਇੰਨੀ ਗਰਮੀ 'ਚ ਤੁਸੀਂ ਭਾਬੀ ਕੋਲ ਪਕੌੜੇ ਕਢਾਉਣ ਡਏ, ਤੂੰ ਬਾਹਰੋਂ ਮੰਗਾ ਲੈਣਾ ਸੀ ਸਮੋਸੇ ਸਮੋਸੇ ਕੋਈ।
ਤੇ ਕੀ ਹੋਣ ਲੱਗਾ ਕਿਤੇ ਇਹਨਾਂ ਨੂੰ ਕੁਛ ਹੋਣ ਲੱਗਾ? ਗਰਮੀ ਕਾਹਦੀ ਗਰਮੀ?
ਗੋਡੇ ਗੋਡੇ ਗਰਮੀ, ਰਸੋਈ 'ਚ ਤਾਂ ਵੈਸੇ ਵੜਨ ਨੂੰ ਜੀ ਨਹੀਂ ਕਰਦਾ ਨਾ, ਤੁਸੀਂ ਉਹਨੂੰ ਗਰਮੀ 'ਚ ਪਕੌੜੇ ਕੱਢਣ ਡਏ ਆ।
ਬਾਹਰ ਐਵੇਂ ਪੈਸੇ ਖਰਚਣੇ ਜਦੋਂ ਘਰ ਸਭ ਕੁਛ ਹੈਗਾ।
ਸਾਹਿਬ ਤੁਸੀਂ ਨੀ ਨਾਨਕੇ ਗਏ? ਆਪਾਂ ਜਾਣਾ ਹੈ। ਮੈਂ ਨਾਨੀ ਨੂੰ ਪੁੱਛਿਆ ਸੀ, ਨਾਨੀ ਕਹਿੰਦੇ ਕਿ ਤੁਸੀਂ ਨਹੀਂ ਜਾਣਾ। ਮੈਂ ਪੁੱਛ ਕੇ ਉਹਨਾਂ ਰੁਕ ਜਾ।
ਬੋਲਨੇ ਆਪਾਂ ਰੱਖੜੀ ਬੰਨਣ ਜਾਣਾ ਤਾਂ ਮੈਂ 2-3 ਦਿਨ ਰਹਿ ਕੇ ਆਉਣਾ ਵਾ।
ਠੀਕ ਆ ਹੈ।
ਲਾਡੀ ਜੀ, ਅਸੀਂ ਰੱਖੜੀ ਬੰਨਣ ਕਿਤੇ ਜਾਣਾ ਵਾ?
ਤੁਸੀਂ ਜਾਓ ਪੁੱਤ, ਤੁਸੀਂ ਕਿਉਂ ਨਹੀਂ ਜਾਣਾ?
ਹਰਗੁਣ ਤੇ ਕਹਿੰਦੀ ਤੁਸੀਂ ਨਹੀਂ ਜਾਣਾ।
ਨਹੀਂ, ਜਾਓ ਤੁਸੀਂ, ਤੁਸੀਂ ਜਾ ਕੇ ਆਓ। ਪਹਿਲਾਂ ਤੁਸੀਂ ਜਾਓ, ਮੁੜ ਕੇ ਆਪਾਂ ਅਸੀਂ ਜਾਵਾਂਗੇ।
ਐਵੇਂ ਪਹਿਲਾਂ ਜਾਣਗੇ, ਕੋਈ ਆਪਾਂ ਜਾਂਦੇ ਆ ਕਿ ਕਿਉਂ ਜਾਣਗੇ?
ਨਹੀਂ, ਕੁੜੀਆਂ ਨੂੰ ਭੇਜ ਦੇ ਪਹਿਲਾਂ, ਕੁੜੀ ਨੂੰ, ਆਪਣੀਆਂ ਕੁੜੀਆਂ ਬੰਨ੍ਹਣੀਆਂ ਤਾਂ ਉਹਨੂੰ ਬੰਨ੍ਹਦੇ, ਆਪਾਂ ਤਾਂ ਬੁੱਢੇ ਹੋ ਗਏ।
ਉਹ ਆਪੇ ਬਾਅਦ ਚ ਚੱਲ ਜੂਗੀ, ਆਪਾਂ ਪਹਿਲਾਂ ਜਾ ਆਈਏ।
ਨਹੀਂ, ਆਪਣਾ ਹੁਣ ਬੁੱਢੇ ਹੋ ਗਏ, ਉਹ ਅਜੇ ਜਵਾਨ ਆ, ਬੱਚੇ ਆ,
ਸਾਰਾ ਮਹੀਨਾ ਰੱਖੜੀ ਦਾ ਹੀ ਆ, ਆਪੇ ਚੱਲ ਜੂਗੀ ਬਾਅਦ ਚ।
ਜਾਣ ਲਈਦਾ ਹੁੰਦਾ ਨਾ, ਜਿੱਦਾਂ ਦੀਆਂ ਆਪਣੀਆਂ ਧੀਆਂ ਹੋਣ ਕੁੜੀਆਂ ਨਹੀਂ ਚਾਹੀਦਾ। ਜੇ ਉਹ ਕਹੂਗੀ ਮੁੜ ਕੇ ਤੈਨੂੰ ਵੀ ਤੇਰੇ ਵਾਸਤੇ, ਤੁਹਾਡੇ ਵਾਸਤੇ ਨਹੀਂ ਸਾਰਾ ਮਹੀਨਾ ਤੇ ਮੇਰੀ ਰਹਿ ਵਾਲੀ ਤੇ ਕਹਿਣਾ ਹੀ, ਅੱਜ ਕੱਲ੍ਹ ਬੱਚੇ ਕਹਿੰਦੇ ਕਹਿੰਦੇ ਆ।
ਐਵੇਂ ਕਹੂਗੀ, ਐਵੇਂ ਕਹੂਗੀ, ਕੋਈ ਆਰਡਰ ਹੁੰਦਾ ਘਰ ਦੇ ਵਿੱਚ ਵੀ।
ਆਰਡਰ ਮਨਾਉਣ ਦਾ ਕੋਈ ਟਾਈਮ ਹੁੰਦਾ ਵਾ? ਜਦੋਂ ਖੁਸ਼ੀ ਦਾ ਦਿਨ ਹੋਵੇ ਤਾਂ ਜਾਣ ਦੇਣਾ ਚਾਹੀਦਾ ਬੱਚੇ।
ਤੁਸੀਂ ਨੂੰਹ ਦੀ ਸਾਈਡ ਲਿਆ ਕਰੋ, ਤੁਸੀਂ ਨਾ ਕਦੀ ਮੇਰੀ ਸਾਈਡ ਲਿਆ ਕਰੋ।
ਇਹਦੇ ਵਿੱਚ ਕਿਹੜੀ ਸਾਈਡ ਵਾਲੀ ਗੱਲ?
ਹੋਰ
ਜੇ ਤੇਰੀਆਂ ਕੁੜੀਆਂ ਦਾ ਜੀ ਕਰਦਾ ਉਹਨੂੰ ਤੇ ਉਹਦੀਆਂ ਦਾ ਨਹੀਂ ਜੀ, ਉਹਦਾ ਨਹੀਂ ਜੀ ਕਰਦਾ, ਉਹਦੇ ਵੀ ਮਾਂ ਪਿਓ ਹੈਗੇ ਨੇ।
ਮੇਰੀਆਂ ਕੁੜੀਆਂ ਉਹ ਤੇ ਆਈਆਂ ਸੀ ਤੇ ਉਹਨਾਂ ਤੇ ਆਉਣਾ ਸੀ।
ਉਹ ਵੀ ਤਾਂ ਕੁੜੀ ਆ ਸਾਡੀ।
A few moments later.
ਭੈਣ ਜੀ ਆ ਗਈ।
ਸਤਿ ਸ਼੍ਰੀ ਅਕਾਲ ਭੈਣ ਜੀ,
ਹੋਰ ਸੁਣਾਓ
ਕੀ ਹਾਲ ਜੀ?
ਠੀਕ ਹੈ, ਤੁਸੀਂ ਆਪਣੇ ਸੁਣਾਓ।
ਮੈਂ ਠੀਕ ਠਾਕ, ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਰਾਜੀ।
ਰਾਜੀ, ਤੁਸੀਂ ਆਪਣੇ ਸੁਣਾਓ।
ਵਧੀਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਘਰੋਂ ਤੇ ਆਣ ਕੇ ਬੈਠੇ ਹਾਂ ਕੋਠੇ ਤੇ, ਕੀ ਕਰਦੇ?
ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕੋਠੇ ਤੇ ਸੀ।
ਮੈਂ ਤਾਂ ਆਖਿਆ ਰੱਖੜੀਆਂ ਲੈ ਕੇ ਗਈ ਆ।
ਨਹੀਂ ਨਹੀਂ, ਮੈਂ ਕੋਠੇ ਤੇ ਪਤਾ ਨਹੀਂ ਲੱਗਾ।
ਹਾਂ ਹਾਂ, ਠੀਕ ਠਾਕ, ਵਧੀਆ।
ਹੋਰ ਠੀਕ ਠਾਕ ਜੀ?
ਸਹੁਰੇ ਗਏ ਆ, ਆਂਦੇ ਅਸੀਂ ਵੀ ਜਾਣਾ ਵਾ।
ਗੁੜੀਆ ਨੂੰ ਲੈ ਆਉਣਾ ਹੈ।
ਕੁੜੀਆਂ ਵੀ ਨਾਲ ਗਈ, ਨਾਨਕਿਆਂ ਦੀ, ਮੈਂ ਆਪਣੇ ਮਾਮਿਆਂ ਕੋਲ ਜਾਣਾ ਵਾ। ਤੇ ਮੈਂ ਕਿਹਾ ਚੱਲ ਮੈਂ ਚੱਲ ਜਾ, ਮੈਂ ਆਪਣੇ ਚੱਲ ਜਾ। ਚੱਲ ਮੈਂ ਫਿਰ ਹੁਣ ਉੱਧਰੋਂ ਵੀਰਾਂ ਵੱਲੋਂ, ਵੱਡੇ ਵੱਲੋਂ ਹੋ ਆਵਾਂ।
ਠੀਕ ਹੈ, ਹੋ ਆਓ ਉਧਰੋਂ ਤੇ ਰੋਟੀ ਪਾਣੀ ਇੱਧਰੋਂ ਖਾਣਾ ਵਾ।
ਆ ਉਹਨਾਂ ਦਾ ਟੱਬਰ ਭੂਆ ਜੀ।
ਉਹ ਦੂਜੀ ਭੈਣ ਨੂੰ ਫੋਨ ਕਰਦੇ ਆ ਤੇ ਉਹ ਵੀ ਆ ਜਾਊਗੀ ਫਿਰ।
ਆਈ ਆਪਣਾ ਰੱਖ ਲਿਆ ਜੀ।
ਹਾਂ, ਰੱਖ ਲਿਆ ਤੁਸੀਂ ਆਪਣਾ ਚੰਗਾ ਭੈਣ, ਚੰਗਾ।
ਹਾਂਜੀ
ਆ ਜਾਇਓ, ਰੋਟੀ ਖਾ ਇੱਧਰ ਜੇ।
ਚੰਗਾ ਭੈਣ, ਤੁਸੀਂ ਹੁਣ ਤਿਆਰ ਹੋ ਆਉਂਦਿਆਂ ਨੂੰ।
ਠੀਕ ਹੈ ਭੂਆ ਜੀ, ਆ ਜਿਓ, ਮੈਂ ਰੋਟੀ ਬਣਾਉਣੀ।
ਹਾਂ, ਕੋਈ ਨੀ, ਆ ਜਾ।
ਮੰਮੀ, ਹੁਣ ਤੇ ਭੂਆ ਵੀ ਆ ਗਏ, ਰੱਖੜੀ ਬੰਨ ਕੇ ਚੱਲ ਗਏ ਆ ਤੇ ਦੀਦੀ ਹੁਣੀ ਵੀ ਚੱਲ ਗਏ ਆ। ਤੇ ਮੈਂ ਵੀ ਚੱਲ ਜਾ ਰੱਖੜੀ ਬੰਨਣ।
ਨਹੀਂ, ਅਜੇ ਨਹੀਂ ਜਾਣਾ, ਅਜੇ ਮੈਂ ਜਾਣਾ ਵਾ ਪਹਿਲੋਂ। ਮੈਨੂੰ ਜਾਣ ਤੇ ਮੈਂ 2-3 ਦਿਨ ਲਾ ਕੇ ਆਉਣੇ ਆ ਤੇ ਫਿਰ ਤੂੰ ਜਾਈਂ।
2-3 ਦਿਨ ਲਾ ਕੇ ਆਉਣੇ ਆ ਤੇ ਫਿਰ ਮੁੜ ਕੇ ਰੱਖੜੀ ਸੰਗ ਜਾਣੀ ਆ।
ਕੋਈ ਨੀ ਰੱਖੜੀ ਲੰਘਣੀ ਅਜੇ, ਤੈਨੂੰ ਦੱਸਿਆ ਤਾਂ ਹੈਗਾ ਇੱਕ ਵਾਰ ਵੀ ਅਜੇ ਮਹੀਨਾ ਸਾਰਾ ਰੱਖੜੀਆਂ ਦਾ ਹੁੰਦਾ।
ਨਹੀਂ, ਤੂੰ ਦੋ ਤਿੰਨ ਦਿਨ ਉੱਥੇ ਕੀ ਕਰਨਾ ਵੈਸੇ?
ਮੇਰੇ ਤਿੰਨ ਭਰਾ ਵਾ, ਇੱਕ ਕਰਾ ਦੇਣੀ ਰਹਿਣੀ, ਤਿੰਨਾਂ ਵੱਲੋਂ ਇੱਕ ਕਰਾ ਦੇਣੀ।
ਤਿੰਨ ਭਰਾ ਇੱਕ ਦਿਨ ਚ ਬੰਨ ਕੇ ਵਾਪਸ ਆਈ।
ਆਹ ਬੰਨ ਕੇ ਆ ਜਾ ਵਾਪਸ, ਮੈਂ ਰਹਿਣਾ 3 ਦਿਨ।
ਤੇ ਯਾਰ ਜੇ ਤੇਰੀਆਂ ਕੁੜੀਆਂ ਦਾ ਜੀ ਕਰਦਾ ਉਹਨੂੰ ਤੇ ਵੀ ਸਾਡੀ ਕੁੜੀ ਆ, ਇਹਨੂੰ ਭੇਜ। ਮੈਂ ਪਹਿਲਾਂ ਇਹਨੂੰ ਭੇਜ ਤੇ ਬਾਅਦ 'ਚ ਤੂੰ ਚਲੇ ਜੀ।
ਚੱਲ ਜੂਗੀ, ਚੱਲ ਜੂਗੀ ਬਾਅਦ ਚ।
ਏਦਾਂ ਨਹੀਂ ਕਰੀਦਾ ਹੁੰਦਾ।
ਚਲ ਕੋਈ ਨਹੀਂ ਡੈਡੀ ਜੀ, ਜਾਓ ਤੁਸੀਂ ਪਹਿਲਾਂ, ਮੈਂ ਨਹੀਂ ਚਾਹੁੰਦੀ।
ਨਹੀਂ ਨਹੀਂ, ਪਹਿਲਾਂ ਇਹਨਾਂ ਨੂੰ ਭੇਜ, ਬਾਅਦ ਚ ਤੂੰ ਜਾਏਂਗੀ। ਭਾਵੇਂ ਮੇਰੇ ਨਾਲ 10 ਦਿਨ ਲਾ ਆਈ ਮੁੜ ਕੇ।
ਨਹੀਂ, ਪਹਿਲਾਂ ਮੈਂ ਜਾਣਾ, ਮੈਂ ਜਾਣਾ ਪਹਿਲਾਂ, ਮੈਂ 3 ਦਿਨ ਲਾ ਕੇ ਆਉਣੇ, ਫਿਰ ਜਾਊਗੀ ਇਹ।
ਚਲੇ ਜਾ, ਮੈਂ ਨਹੀਂ ਜਾਣਾ ਫਿਰ ਇਕੱਲੇ।
ਚਲ ਕੋਈ ਨਹੀਂ, ਤੁਸੀਂ ਨਾ ਲੜੋ, ਕੋਈ ਨਹੀਂ, ਦਿਨ ਤਿਉਹਾਰ ਆਇਆ ਤੇ ਮੈਂ ਨਹੀਂ ਚਾਹੁੰਦੀ ਮੈਂ ਲੜਾਈ ਪਾ ਕੇ ਜਾਵਾਂ।
ਇਹਦੇ ਚ ਦਿਨ ਤਿਉਹਾਰ ਵਾਲਾ ਕਿਹੜੀ ਗੱਲ ਆ ਕੁੜੀਏ, ਤੂੰ ਵੀ ਤੇ ਕਿਸੇ ਦੀ ਧੀ ਆ।
ਤੁਸੀਂ ਮੰਮੀ ਨੂੰ ਜਾਣ ਦਿਓ। ਕੋਈ ਨਹੀਂ, ਮੰਮੀ ਕਹਿੰਦੇ ਮੈਂ ਪਹਿਲਾਂ ਜਾਣਾ, ਮੰਮੀ ਨੂੰ ਜਾਣ ਦਿਓ ਪਹਿਲਾਂ ਮੰਮੀ।
ਨਹੀਂ, ਮੰਮੀ ਬਾਅਦ ਚ ਜਾਊਗੀ, ਕੋਈ ਨਹੀਂ, ਬਾਅਦ ਚ, ਪਹਿਲਾਂ ਤੁਸੀਂ ਜਾ ਕੇ ਆਓ, ਤੁਸੀਂ ਬਾਅਦ ਚ ਜਾਇਓ।
ਚੱਲ ਜਾ, ਚੱਲ ਜਾ ਫਿਰ। ਮੈਂ ਤੇ ਤੂੰ ਆ ਤਿਆਰ ਤਿਉਰ ਤੇ ਹੋਈ ਆ ਤੇ ਸਵੇਰੇ ਸਵਖਤੇ ਆ ਜਾਇਓ, ਸਵਖਤੇ ਆ ਜੀ, ਮੈਂ ਮੁੜ ਕੇ ਜਾਣਾ ਹੀ।
ਠੀਕ।
ਜ਼ਿਆਦਾ ਟਾਈਮ ਨਾ ਲਾ ਗਈ ਭਾਈ, ਫਿਰ ਮੁੜ ਕੇ ਅਗਲੀਆਂ ਸ਼ਾਮਾਂ ਨੂੰ ਪਾਵਾਂਗੇ।
ਠੀਕ।
ਚੱਲ ਜਾਓ ਫਿਰ, ਟਾਈਮ ਨਾਲ ਜਾਓ ਫਿਰ।
ਠੀਕ ਹੈ।
ਟਾਈਮ ਨਾਲ ਆ ਜਾਇਓ ਫਿਰ ਪੁੱਤ।
ਠੀਕ ਹੈ। ਹੁਣ ਦੱਸੋ ਮੰਮੀ, ਜਾਵਾਂਗੇ ਨਾ ਜਾਵਾਂ?
ਤੈਨੂੰ ਕਿਹਾ ਤਾਂ ਹੈਗਾ ਚੱਲ ਜਾ।
ਜੇ ਨਹੀਂ ਤੁਹਾਡਾ ਇਰਾਦਾ ਭੇਜਣ ਦਾ ਤਾਂ ਰਹਿਣ ਦਿੰਦੀ ਹਾਂ, ਤੁਸੀਂ ਜਾਓ ਪਹਿਲਾਂ।
ਮੈਂ ਤੈਨੂੰ ਕਿਹਾ ਵੀ ਜਾਓ, ਸਵੇਰੇ ਸਵਖਤੇ ਆ ਜਾਈ।
ਤੇ ਫਿਰ ਪੈਸੇ ਦੇ ਦਿਓ ਡੱਬੇ ਵਾਸਤੇ, ਰੱਖੜੀਆਂ ਰੁੱਖੜੀਆਂ ਖੜਨੀਆਂ, ਡੱਬੇ ਡੁੱਬਾ ਖੜਨਾ।
ਕਾਹਦੇ? ਆ ਰੱਖੜੀਆਂ ਵੀ ਕਿੰਨੀਆਂ ਪਈਆਂ ਤੇ ਡੱਬੇ ਵੀ ਕਿੰਨੇ ਆਏ ਪਏ, ਉਹਨਾਂ ਚੋਂ ਡੱਬਾ ਲੈ ਜਾ ਤੇ ਉੱਥੋਂ ਰੱਖੜੀਆਂ ਲੈ ਲਾ।
ਤੇ ਉਹ ਤਾਂ ਰੱਖੜੀਆਂ ਬੰਨੀਆਂ ਵਾ ਤੇ ਨਾਲੇ ਡੱਬੇ ਸਾਰੇ ਜੂਠੇ ਹੋਏ ਆ।
ਉਹ ਕੀ ਪਤਾ ਲੱਗਣ ਡਿਆ ਕਿ ਇਹਨੂੰ ਬੱਝੀਆਂ ਕਿ ਨਹੀਂ ਬੱਝੀਆਂ, ਸੈੱਟ ਕਰਕੇ ਉਹਨਾਂ ਨੂੰ ਉਹ ਲੈ ਜਾ ਉਹਨਾਂ ਨੂੰ।
ਤੇ ਡੱਬਾ ਤੇ ਸੁੱਚਾ ਹੀ ਖੜਨਾ ਵਾ, ਡੱਬੇ ਸਾਰੇ ਜੂਠੇ ਕਰ ਕਰਕੇ ਰੱਖੇ ਆ।
ਸਾਰੇ ਝੂਠੇ ਕਿੱਥੋਂ ਹੋ ਜਾਂਦੇ? ਇੱਕ ਪੀਸ ਵਿੱਚੋਂ ਕੱਢਿਆ ਜਾਂਦਾ, ਸਾਰੇ ਝੂਠੇ ਕਿੱਥੋਂ ਹੋ ਜਾਂਦੇ?
ਤੇ ਉਹ ਰੰਗ ਬਰੰਗਾ ਡੱਬਾ ਮੈਨੂੰ ਮਖੌਲ ਨਾ ਕਰਨਗੇ ਕਿ ਡੱਬੇ ਘਰੋਂ ਬਣਾ ਲਿਆਈ ਆ।
ਉਹਨਾਂ ਨੂੰ ਕਹੇ ਇਸ ਤਰ੍ਹਾਂ ਦਾ ਮਿਕਸ ਹੀ ਲਿਆਂਦਾ ਮੈਂ ਬਣਵਾ ਕੇ, ਬਣਾ ਲਾ ਉੱਥੇ ਜਾ ਕੇ, ਵੱਖਰਾ ਵੱਖਰਾ ਪਾ ਲਾ ਪੀਸ। ਜੇ ਨਹੀਂ ਤੈਨੂੰ ਬਣਾਉਣਾ ਆਉਂਦਾ ਤਾਂ ਮੈਂ ਬਣਾ ਦਿੰਦੀ।
ਚਲ ਠੀਕ ਹੈ, ਬਣਾ ਲਓ ਫਿਰ।
ਬਣਾ ਦਿੰਦੀ।
ਆ ਵੇਖ ਲਓ ਮੰਮੀ, ਰੱਖੜੀਆਂ ਤੇ ਟੁੱਟੀਆਂ ਸਾਰੀਆਂ ਤੇ।
ਸੂਤੀਆਂ ਕੱਢ ਲਾ ਹਾਂ, ਸੂਤੀਆਂ ਵੀ ਹੈਗੀਆਂ ਇਸ ਤਰ੍ਹਾਂ ਦੀਆਂ, ਕੱਢ ਕੇ ਲਿਆ ਹਾਂ।
ਕੀ ਹੋ ਗਿਆ ਏ?
ਆ ਪਿਆ ਰੱਖਣੀ ਕੁਛ ਨੀ।
ਹਾਂ, ਕੁਛ ਹੋ ਗਿਆ।
ਕੁਛ ਨੀ ਆ ਡੈਡੀ ਜੀ, ਮੰਮੀ ਕਹਿਣ ਡਏ ਸੀ ਕਿ ਰੱਖੜੀਆਂ ਨਾ ਘਰੋਂ ਹੀ ਲੈ ਜਾ ਜਿਹੜੀਆਂ ਕੁੜੀਆਂ ਬੰਨ ਕੇ ਗਈਆਂ।
ਹੈਂ, ਤੇਰਾ ਦਿਮਾਗ ਖਰਾਬ ਹੋ ਗਿਆ ਤੇਰਾ ਮੈਨੂੰ ਲੱਗਦਾ।
ਕੀ ਹੋਇਆ?
ਉਹਨੂੰ ਕਹਿ ਬਾਜ਼ਾਰੋਂ ਪੈਸੇ ਦੇ, ਉਹਨੂੰ ਲੈ ਕੇ ਜਾਵੇ ਬਾਜ਼ਾਰੋਂ, ਨਾਲੇ ਉਹਦਾ ਡੱਬਾ ਬਣਾ ਕੇ ਜਾਵੇ।
ਆਹ ਡੱਬੇ ਇੰਨੇ ਪਏ ਆ, ਕਿੰਨੇ ਪਏ ਆ ਡੱਬੇ?
ਉਹ ਯਾਰ, ਤੂੰ ਕਿਉਂ ਉਹਨੂੰ ਜੂਠੇ ਡੱਬੇ ਦੇਣ ਡਈ ਹੈ?
ਮੈਂ ਤਾਂ ਕਹਿਣ ਡਈ ਸੁੱਚਾ ਡੱਬਾ ਲੈ ਕੇ ਜਾਂਦੇ ਆ ਤੇ ਕਹਿੰਦੇ ਇਹਨਾਂ ਚੋਂ ਹੀ ਬਣਾ ਕੇ ਲੈ ਜਾ।
ਸਾਲ ਬਾਅਦ ਇੱਕ ਤਿਉਹਾਰ ਆਉਂਦਾ ਤੇ ਉਹ ਵੀ ਮੈਨੂੰ ਡੱਬੇ ਘਰੋਂ ਚੁੱਕ ਚੁੱਕ ਕੇ ਦੇਈ ਜਾਂਦੀ ਵੀ ਆਹ ਲੈ ਜਾ, ਆਹ ਲੈ ਜਾ। ਉਹ ਕਿਸੇ ਪਾਸੇ ਤੇ ਤੂੰ ਸਿੱਧੀ ਬੋਲ ਪਿਆ ਕਰੋ ਨਾ।
ਕਿੰਨੇ ਕੁ ਡੱਬੇ ਪਏ ਆ ਤੇ ਜੇ ਲੈ ਜਾਓ ਤਾਂ ਫਿਰ ਕੀ ਫਰਕ ਪੈਣ ਲੱਗਾ?
ਇੱਥੇ ਦੇ ਦਿਓ ਕਿਸੇ ਨੂੰ, ਕੂੜੇ ਵਾਲੇ ਆਉਂਦੇ ਉਹਨਾਂ ਨੂੰ ਦੇ ਦਿਓ। ਉਹਨਾਂ ਨੂੰ ਕਹਿ ਡੱਬਾ ਲੈ ਕੇ ਜਾ, ਪੈਸੇ ਦੇ ਉਹਨੂੰ ਤੇ ਲੈ ਕੇ ਜਾਵੇ ਨਾਲ ਉਹ ਡੱਬਾ।
ਦੇ ਦੋ ਫਿਰ ਪੈਸੇ, ਮੇਰੇ ਕੋਲ ਨਹੀਂ ਹੈਗੇ, ਦੋ ਫਿਰ।
ਪੈਸੇ ਗੱਲ ਪੈਸੇ ਦੇਣ ਦੀ ਨਹੀਂ, ਮੈਂ ਤਾਂ ਦੇ ਦੇਣਾ, ਤੇ ਤੂੰ ਕੱਲ ਨੂੰ ਮੁੜ ਕੇ ਆਹ ਡੱਬੇ ਤੂੰ ਲੈ ਕੇ ਜਾਈਂ, ਭਲਾ ਆਪਣੇ ਪੇਕੇ ਲੈ ਜਾਏਂਗੀ ਤੂੰ?
ਤੇ ਲੈ ਜਾਊਂਗੀ, ਮੈਨੂੰ ਕੀ ਆ।
ਵਾਹਵਾ ਸੋਹਣੀ ਲੱਗੇਗੀ ਨਾਲੇ ਉੱਥੇ ਕਰਦੀ ਆ, ਕਹਿਣਗੇ ਤੈਨੂੰ ਵੀ ਵਾਹਵਾ ਆਏ ਆ। ਲੈ, ਮੈਂ ਨਹੀਂ ਜਾਣਾ ਮੈਂ ਤੇਰੇ ਨਾਲ ਰੱਖੜੀ ਲੈ ਕੇ।
ਨਾ ਜਾਇਓ, ਨਹੀਂ ਜਾਣਾ।
ਘਰੋਂ ਹੀ ਕਹਿੰਦੇ ਸਾਰੇ ਕੰਮ ਘਰੋਂ ਹੀ ਕਰੀ ਜਾਓ, ਘਰੋਂ ਹੀ ਕਰੀ ਜਾਓ।
ਚਲੋ ਕੋਈ ਨਹੀਂ, ਲੈ ਜਾਓ।
ਚੱਲ ਨੀ ਜਾ, ਲੈ ਲੈ ਪੈਸੇ, ਜਾ ਕੇ ਲੈ ਲਾ, ਲੈ ਲਾ ਜਾ ਕੇ ਰੱਖ ਲੈ ਉੱਥੇ।
ਆ ਲੈ ਕੇ ਕੁੜੀਏ ਪੈਸੇ ਕਿੰਨੇ ਦੇ ਆ?
ਕੋਈ ਨਹੀਂ, ਮੈਂ ਇਹਨਾਂ ਚੋਂ ਹੀ ਲੈ ਜਾਊਂਗੀ।
ਆਹ ਕੋਈ ਨਹੀਂ, ਆ ਲੈ ਉੱਥੋਂ ਬਾਜ਼ਾਰੋਂ ਲੈ ਕੇ ਜਾਇਓ ਸਮਾਨ ਸਾਨੂੰ। ਕਿਤੇ ਸੋਹਣੇ ਲੱਗਦੇ ਤੁਸੀਂ ਇੱਥੋਂ ਖੜਦੇ ਡੱਬੇ।
ਠੀਕ।
ਤੈਨੂੰ ਮਾੜਾ ਮੋਟਾ ਮੈਂ ਤੈਨੂੰ ਪਤਾ ਨਹੀਂ ਕਿੰਨੀ ਵਾਰ ਸਮਝਾ ਚੁੱਕਾ ਤੈਨੂੰ ਵੀ ਮਾੜਾ ਮੋਟਾ ਤੂੰ ਨੂੰਹ ਨਾਲ ਨਾਲ ਪਿਆਰ ਨਾਲ ਰਿਹਾ ਕਰ। ਕੱਲ ਨੂੰ ਤੂੰ ਬੁੱਢੀ ਹੋ ਗਈ ਤੇ ਤੈਨੂੰ ਪਾਣੀ ਵੀ ਨਹੀਂ ਕਿਸੇ ਨੇ ਪੁੱਛਣਾ ਮੰਜੇ ਤੇ।
ਤੇ ਨੂੰਹ ਪਿਆਰ ਨਾਲ ਰਹੂ ਤਾਂ ਮੈਂ ਵੀ ਪਿਆਰ ਨਾਲ ਰਹਿ ਲੂੰਗਾ, ਨੂੰਹ ਨੀ ਪਿਆਰ ਨਾਲ।
ਉਹ ਤੇ ਕਹਿੰਦੀ ਨੀ, ਮੈਂ ਤਾਂ ਉਹਨੂੰ ਕਦੀ ਵੇਖਿਆ ਨਹੀਂ ਉੱਚੀ ਬੋਲਦੀ ਨੂੰ, ਮੈਂ ਤੇਰੇ ਨਾਲ।
ਤੁਹਾਡੇ ਸਾਹਮਣੇ ਨਾ ਬੋਲਦੀ।
ਮੈਂ ਤੇ ਉਹੀ ਵੇਖਣਾ ਨਾ ਵੀ ਮੇਰੇ ਸਾਹਮਣੇ ਤਾਂ ਬੋਲਦੀ ਨਹੀਂ, ਮੈਨੂੰ ਹੁਣ ਕੀ ਪਤਾ ਕੀ ਕਰਦੀ ਤੇਰੇ ਨਾਲ।
ਆਹੋ, ਜਦੋਂ ਬੋਲੂਗੀ ਫਿਰ ਮੈਂ ਤੁਹਾਨੂੰ ਵਿਖਾਊਂਗੀ ਫਿਰ ਵੇਖ।
ਪੁੱਛ ਲੈਣਾ, ਕੋਈ ਨਹੀਂ, ਉਹਨੂੰ ਮੈਂ ਵੇਖ ਲੂੰਗਾ।
ਨੂੰਹ ਪਿਆਰ ਨਾਲ ਰਹੂਗੀ ਤੇ ਮੈਂ ਵੀ ਪਿਆਰ ਨਾਲ ਰਹੂੰਗੀ।